ਦੇਖੋ, ਇਸ ਤਰ੍ਹਾਂ ਨਹੀਂ ਹੁੰਦਾ। ਜਿਹੜਾ ਸੀਟ ਐਡਜਸਟਮੈਂਟ ਤੁਸੀਂ ਇਹ ਕਹਿ ਸਕਦੇ ਆ, ਉਹਦੇ ਚ ਇਹ ਹੈਗਾ ਵਾ ਕਿ ਅੱਜ ਇੱਕ ਜਿਹੜੀ ਇਹ ਮੈਂ ਜਿੱਦਾਂ ਕਿਹਾ ਸੀ ਕਿ ਨਵੀਂ ਜਮਾਤ ਨਾ, ਜਿਨ੍ਹਾਂ ਨੇ ਪਰੇਸ਼ਾਨ ਕੀਤਾ ਲੋਕਾਂ ਨੂੰ, ਉਹ ਮੈਂ ਪਹਿਲਾਂ ਜਿੱਦਾਂ ਕਿਹਾ ਪੁਲਿਸ ਦਾ ਸਹਾਰਾ ਲੈ ਕੇ ਰਾਜਨੀਤੀ ਕਰ ਰਹੇ, ਇਹਨਾਂ ਨੂੰ ਰੋਕਣਾ ਬਹੁਤ ਜ਼ਰੂਰੀ ਸੀਗਾ। ਅਸੀਂ ਲੋਕਲ ਲੈਵਲ ਦੇ ਉੱਤੇ, ਜਿੱਦਾਂ ਹੁਣ ਨਡਾਲੇ ਅਸੀਂ ਕਾਂਗਰਸ ਪਾਰਟੀ ਸਿੰਬਲ ਤੇ ਲੜ ਰਹੀ ਹੈ, ਬਾਕੀ ਤਿੰਨ ਸਾਰੀਆਂ ਨਗਰ ਪੰਚਾਇਤਾਂ ਵਿੱਚ ਜਿਹੜੇ ਨੇ ਅਸੀਂ ਇੰਡੀਪੈਂਡੈਂਟ ਜਿਹੜੇ ਨਿਸ਼ਾਨ ਲਏ ਨੇ ਸਾਰਿਆਂ ਨੇ। ਸੋ ਮੈਂ ਆਪਣੇ ਸਾਰੇ ਜਿਹੜੇ ਸਾਡੇ ਨਗਰ ਪੰਚਾਇਤਾਂ ਦੇ ਆਗੂ ਸੀ, ਉਹਨਾਂ ਨੂੰ ਅਧਿਕਾਰ ਦਿੱਤਾ ਸੀਗਾ ਕਿ ਤੁਸੀਂ ਜੋ ਵੀ ਕਰਨਾ ਚਾਹੁੰਦੇ ਹੋ, ਉਹ ਤੁਸੀਂ ਕਰ ਲਓ। ਮਾੜੀ ਰਾਜਨੀਤੀ ਨੂੰ ਰੋਕਣਾ ਬਹੁਤ ਜ਼ਰੂਰੀ ਆ। ਪਹਿਲਾਂ ਤੁਸੀਂ ਦੇਖਣਾ ਕਿ ਦੁਸ਼ਮਣ ਨੰਬਰ 1 ਤੁਹਾਡਾ ਕੌਣ ਹੈ। ਇਸ ਕਰਕੇ ਉਹਨਾਂ ਨੂੰ ਰੋਕਣ ਵਾਸਤੇ ਜੇ ਕੋਈ ਛੋਟੀ ਮੋਟੀ ਐਡਜਸਟਮੈਂਟ ਵੀ ਹੋਈ ਹੈ, it doesn't ਮੀਨ ਕਿ ਕੋਈ ਸਾਡਾ ਉਹਨਾਂ ਦੇ ਨਾਲ ਕੋਈ ਤਾਲਮੇਲ ਹੋ ਗਿਆ ਵਾ।
ਖਹਿਰਾ ਸਾਹਿਬ, ਭੁਲੱਥ ਤੋਂ ਜਿਹੜਾ ਬਿਨਾਂ ਮੁਕਾਬਲਾ ਇਹ ਜਿਹੜੇ ਆਮ ਆਦਮੀ ਪਾਰਟੀ ਦੇ ਚਾਰ ਕੌਂਸਲਰ।